ਦਵਾਂਗੀ, ਪਰ ਇਹਨੇ ਨਹੀਂ ਲੈਣ ਵਾਲਾ ਮੈਨੂੰ ਲੱਸਣ ਲੱਭ- ਲੱਭਣ ਡਿਆ ਵੀ ਗ-
Two one.
ਇਹਦੇ ਲੈਣ ਵਾਲੇ ਲੱਸਣ ਨਹੀਂ ਲੱਗਦੇ ਮੈਨੂੰ। ਕਰਾਈ ਇਹ ਲੋਕੀ ਧੀਆਂ ਪੁੱਤਾਂ ਕੋ ਜਾਂਦੇ ਹੀ ਨੇ।
ਉਹਦੇ ਦਿਮਾਗ ਹੋਇਆ ਖਰਾਬ ਨਾ।
ਮੇਰਾ ਤਾਂ ਕਿਹੋ ਖਾਣ ਡਿਆ ਵੀ ਜੀ।
Two one.
ਨਹੀਂ, ਅੰਦਰ ਹੋ ਜਾਓ ਤੁਸੀਂ, ਮੈਂ ਆਵਾਜ਼ ਮਾਰਨਾ।
ਆਓ ਤੁਹਾਨੂੰ ਦੇ ਪਤਾ ਗੱਲ ਸੁਣ। Two one. Two one.
Sandeep ਨੂੰ ਵੀ ਮਾਰ ਲਈ ਆਵਾਜ਼।
Two one.
Sandeep ਨੂੰ ਵੀ ਲੈ ਆਈ ਨਾਲ।
ਠੀਕ ਹੈ। ਹਾਂਜੀ ਭਾਜੀ।
ਮੈਂ ਕਹਿਣ ਡਿਆ ਕਿ ਜੇ ਮਾਤਾ ਚਲੀ ਗਈ ਉੱਥੇ ਜੋਤ ਕੋਲ ਜੋਤ।
Two one.
ਉਹ ਗੱਲ ਕੀ ਕਰਨੀ ਆ ਦਲਜੀਤ ਤੇਰੇ ਨਾਲ? ਭੁੱਲ ਜਾ।
Two one.
ਗੱਲ ਤੇਰੇ ਨਾਲ ਇਹ ਕਰਨੀ ਸੀ ਦਲਜੀਤ ਕਿ ਜਿੰਨਾ ਹੱਕ ਤੇਰਾ ਨਾ ਮਾ- ਮਾਤਾ ਤੇ।
Two one.
ਗੱਲ ਦਲਜੀਤ ਤੇਰੇ ਨਾਲ ਇਹ ਕਰਨੀ ਸੀ ਕਿ ਜਿੰਨਾ ਹੱਕ ਤੇਰਾ ਨਾ ਤਾਈ ਜੀ ਤੇ।
Two one.
ਗੱਲ ਦਲਜੀਤ ਤੇਰੇ ਨਾਲ ਇਹ ਕਰਨੀ ਸੀ ਕਿ ਜਿੰਨਾ ਤੇਰਾ ਹੱਕ ਆ ਨਾ ਮਾਤਾ ਤੇ, ਓਨਾ ਹੀ ਜੋਤ ਦਾ ਆ।
ਤੇ ਮੈਂ ਕਦੋਂ ਮਨਾ ਕੀਤਾ ਚ- ਭਾਜੀ ਮੈਂ ਚਾਚਾ।
Two one.
ਗੱਲ ਇਹੋ ਕਰਨੀ ਸੀ ਤੇਰੇ ਨਾਲ ਕਿ ਜਿੰਨਾ ਹੱਕ ਤੇਰਾ ਨਾ ਮਾਤਾ ਤੇ, ਓਨਾ ਹੀ ਜੋਤ ਦਾ ਆ।
ਤੇ ਮੈਂ ਕਦੋਂ ਮਨਾ ਕੀਤਾ ਵਾ? ਜਾ ਕੇ ਰਹਿ ਕੇ ਆਏ ਹੀ ਆ ਨਾ।
ਯਾਰ ਜੇ ਉਹ ਰਹਿ ਕੇ ਆਈ ਗਏ ਆ ਤੇ ਫਿਰ ਕਿਹੜੀ ਆਖਰ ਆ ਗਈ ਆ? ਫਿਰ ਕਿਉਂ ਪਰੇਸ਼ਾਨ ਕਰਨ ਡਿਆ ਮਾਤਾ ਨੂੰ? ਹੁਣ ਮੈਂ ਆਇਆ, ਮਾਤਾ ਅੱਖਰੂ ਅਥਰੂ ਕੱਢ ਮਾਤਾ ਵਿਚਾਰੀ ਅਥਰੂ ਕੱਢ ਕੱਢ ਰੋਣ ਡਈ ਦੀ ਆ।
Two one.
ਕਿਉਂ ਤੰਗ ਕਰਨ ਡੇ ਤੁਸੀਂ ਦੋਵੇਂ ਜਾਣੇ ਉਹਨੂੰ?
ਦੱਸੋ ਕਿਹਾ ਕੀ ਆਪਾਂ? ਹੁਣ ਇਹ ਕਹਿੰਦੇ ਆ ਕਿ ਸਭ ਨੂੰ ਸਭ ਨੂੰ ਹੀ ਯਾਰ।
ਕੀ ਆ? Two one.
ਮਾਤਾ ਵਿਚਾਰੀ ਅਥਰੂ ਕੱਢ ਕੱਢ ਰੋਣ ਡਈ ਆ।
ਟੈਸਟ ਦੀ ਕਦੀ ਗੱਲ ਨਹੀਂ ਹੋਈ। ਦਵਾਈ ਵੱਲੋਂ ਕਿਹਾ ਸੀ, ਦਵਾਈ ਇਕੱਲੇ ਜਾ ਕੇ ਲੈ ਆਏ ਹੋ, ਮੇਰਾ ਟਾਈਮ ਹੈ ਨਹੀਂ ਉਦੋਂ।
ਕਦੀ ਤੁਸੀਂ ਕਿਸੇ ਨੂੰ ਸੱਦ ਲੈਂਦੇ, ਕਦੀ ਤੁਸੀਂ ਕਿਸੇ ਨੂੰ ਸੱਦ ਲੈਂਦੇ ਆ।
ਮੇਰੀ ਗੱਲ ਸੁਣ, ਜੇ ਕਿਸੇ ਦੇ ਸਿਰ ਤੁਹਾਡੇ ਸਿਰ ਚੜ ਕੇ ਮਰ ਗਈ ਨਾ, ਤੈਨੂੰ ਪਤਾ ਲੱਗ ਜਾਣਾ।
ਸੱਚੇ ਹੋਏ ਨੇ ਸਾਰਿਆਂ ਸਾਹਮਣੇ।
ਹਾਂ ਦੀ ਹਰ ਟਾਈਮ ਮੁੰਡਾ ਹੀ ਚੰਗਾ ਹੈ, ਮੈਨੂੰ ਕਵੇ ਹਾਂ ਵੀ ਨਾ ਤੂੰ ਕੰਮ ਕਰ। ਆਹ,
ਮੈਂ ਜ਼ਿੰਮੇਵਾਰੀ ਆਪ ਚੁੱਕੇ।
ਤੁਸੀਂ ਕੰਮ ਨਹੀਂ ਕਰਨਾ।
ਮੈਨੂੰ
ਨਾ ਕਰਾਂ ਨਾ ਮੈਨੂੰ।
Two one.
ਜਿੱਦਾਂ ਇਹ ਸਕਾਂਡੇ ਆ ਨਾ, ਤੇ ਮੇਰੇ ਮੇਰੇ ਕੁੜੀ ਦਾ ਪੇਕੇ ਮੁੱਕ ਜਾਣੇ ਵਿਚਾਰੀ ਦੇ ਇਸ ਹਿਸਾਬ 'ਚ। ਉਹਨੇ ਕਿੱਥੋਂ ਵਰਨਾ ਇੱਥੇ ਵਿਚਾਰੀ ਨੇ?
ਤੁਹਾਡੇ ਹੁੰਦੇ ਹੀ ਆ ਮਿਲ ਗਿਲ ਕਰ।
ਹਾਂ।
Two one.
ਜਿੱਦਾਂ ਇਹ ਕਾਂਡੇ ਆ ਨਾ।
ਉਹ ਜੋਤ ਦੀ ਮਾਂ ਨਹੀਂ ਆਈ?
ਹਾਂਜੀ।
ਤੇ ਉਹ ਕਿਤੇ ਟੈਸਟ ਟੂਸਟ ਕਰਾਏ ਉਹਨੇ, ਪਤਾ ਨਹੀਂ ਕੀ ਕੀਤਾ ਈ ਉਹ।
ਹਾਂਜੀ।
ਇਹ ਕਹੀ ਜਾਂਦੀ ਆ ਵੀ ਸਾਰੇ ਪੈਸੇ ਉੱਤੇ ਲਾਈ ਜਾਣ ਡਿਆ ਵਾ।
ਜਾ ਕੇ ਨਹੀਂ ਮੰਮੀ, ਤੁਸੀਂ ਕਹਿਣਾ ਸੀ ਵੀ ਜੇ ਧੀਆਂ ਸੀ ਨਾ ਤੇ ਵਿਆਹ ਕੇ ਆਉਣੀ ਨਾ, ਬੈਠੀ ਰਹਿੰਦੀ ਮਾਂ ਦੇ ਲਾਗੇ।
ਆਹੋ, ਮਾਂ ਦੇ ਸਰਾਣੇ ਬੈਠੀ ਰਹਿੰਦੀ ਉੱਥੇ, ਦੋਵੇਂ ਜਾਣੀਆਂ ਬੱਸੇ ਚੜ੍ਹਦੇ ਸਫਾਈ ਲੈਂਦੇ ਕਰਦੇ ਜਾਈ ਨਾ। ਨਾ ਇਹਦੀ ਬਣਦੀ ਆ ਤੇ ਨਾ ਮਾਂ ਦੀ ਬਣਦੀ ਆ। ਕਿਤੇ ਮਗਰ ਫੋਨ ਨਹੀਂ ਆਇਆ ਇੱਕ ਦਿਨ ਵੀ ਉਹਨਾਂ ਦਾ।
ਨਾ ਕਿਤੇ ਦੱਸ ਕੇ ਆਈ ਆ ਉੱਥੇ, ਨਾ ਇੱਥੋਂ ਹੀ ਮੁੜ ਕੇ ਫੋਨ ਗਿਆ ਵਾ।
ਆਹੋ।
ਕੀ ਪਤਾ ਮਾਵਾਂ ਧੀਆਂ ਮਾਵਾਂ ਧੀਆਂ
ਵਨ।
ਕੀ ਪਤਾ ਮੰਮੀ ਜੀ ਮਾਵਾਂ ਧੀਆਂ ਕੀ ਰਲੀਆਂ ਚੁਗਦੀਆਂ ਰਹਿੰਦੀਆਂ।
ਮੈਂ ਕਿਹਾ ਮੁੰਡਾ ਨਾ ਜਾਂਦਾ ਹੋਊ ਤੇ ਜਿਨ੍ਹਾਂ ਦੇ ਨਾਲ ਚੜ ਕੇ ਇੱਥੋਂ ਤੱਕ ਆਈ ਸੀ, ਉਹਨਾਂ ਨੂੰ ਗੁਰਦਾਸਪੁਰ ਲੈ ਜਾਂਦੀ।
ਆ ਤੇ ਆਪੇ ਉੱਥੇ ਜਾ ਕੇ ਦਵਾਈ ਲੈ ਆਉਂਦੇ।
ਆਹ ਦਵਾਈ ਲੈ ਆਉਂਦੇ। ਕੋਈ ਗੱਲ ਕੀਤੀ ਆ ਤੇ ਸੱਸ ਨੂੰ ਚੁੱਕੀ ਫਿਰਨ ਡਿਆ, ਕਦੀ ਗੁਰਦਾਸਪੁਰ ਲੈ ਜਾਂਦਾ ਵਾ, ਕਦੀ ਉਹਦੇ ਪਿੰਡ ਛੱਡਣ ਚਲ ਜਾਂਦਾ ਵਾ। ਕੀ ਹੋਇਆ ਵਾ?
ਵਨ।
ਕਦੀ ਉਹਨੂੰ ਚੁੱਕਦਾ ਵਾ, ਗੁਰਦਾਸਪੁਰ ਲੈ ਜਾਂਦਾ।
ਵਨ।
ਕਦੀ ਗੱਡੀ ਤੇ ਬਿਠਾਉਂਦਾ ਵਾ। ਕੀ ਹੋ ਗਿਆ?
ਕਹਿੰਦੀ ਰੀਅਲ ਫੀਲਿੰਗ ਆਈ ਜਾਂਦੀ ਮੇਰੀ।
ਇੱਕ।
ਕਦੀ ਗੱਡੀ ਫੜਦਾ ਵਾ।
ਇੱਕ।
ਕਦੀ ਗੱਡੀ ਫੜਦਾ ਵਾ, ਕਦੀ ਹੱਸਣ ਨਹੀਂ।
ਯਾਰ ਨੂੰ ਕਿਹਾ ਸੁਣਨਾ। ਇੱਕ।
ਕਦੀ ਉਹਨੂੰ ਗੱਡੀ ਤੇ ਬਿਠਾਉਂਦਾ ਵਾ, ਗੁਰਦਾਸਪੁਰ ਲੈ ਜਾਂਦਾ ਵਾ। ਕ-
ਇੱਕ।
ਚੱਲ ਛੱਡੋ ਮੰਮੀ ਜੀ ਇਹਨਾਂ ਗੱਲਾਂ ਸਾਰੀਆਂ ਨੂੰ, ਚਲਾਓ ਜਾ ਕੇ ਚਾਹ ਘੁੱਟ ਬਣਾ ਕੇ ਪੀਏ।
ਇੱਕ।
ਇੱਕ ਮਿੰਟ।
ਇੱਕ।
ਚਲੋ ਮੰਮੀ ਜੀ, ਛੱਡੋ ਇਹ ਵਾਲੀਆਂ ਸਾਰੀਆਂ ਗੱਲਾਂ, ਆਓ ਕੁੜੀ।
ਚੱਲ ਕਰ, ਸ਼ੁਰੂ ਕਰ ਕਰ ਸ਼ੁਰੂ।
ਯਾਰ।
ਚੰਗਾ ਭਲਾ, ਚਲੋ।
ਤਿੰਨ ਦੋ।
ਹਮ ਸੌਰੀ ਸੌਰੀ।
ਨਹੀਂ, ਡਰਦੀ ਆ ਭਾਜੀ ਪੂਰਾ, ਇਹ ਨਹੀਂ ਗੱਲ ਹੈਗੀ ਵੀ ਡਰ ਡਰ।
ਤੁਹਾਡੇ ਮੂੰਹ ਤੇ ਬਰਫ ਮਾਰ।
ਦਵਾਂਗੀ, ਪਰ ਇਹਨੇ ਨਹੀਂ ਲੈਣ ਵਾਲਾ ਮੈਨੂੰ ਲੱਸਣ ਲੱਭ- ਲੱਭਣ ਡਿਆ ਵੀ ਗ-
ਦੋ ਇੱਕ।
ਇਹਦੇ ਲੈਣ ਵਾਲੇ ਲੱਸਣ ਨਹੀਂ ਲੱਗਦੇ ਮੈਨੂੰ। ਕਰਾਈ ਹੈ ਲੋਕੀ ਧੀਆਂ ਪੁੱਤਾਂ ਕੋ ਜਾਂਦੇ ਹੀ ਨੇ।
ਉਹਦੇ ਦਿਮਾਗ ਹੋਇਆ ਖਰਾਬ ਨਾ।
ਮੇਰਾ ਤਾਂ ਕਿਹੋ ਖਾਣ ਡਿਆ ਵੀ ਜੀ।
ਦੋ ਇੱਕ।
ਨਹੀਂ, ਅੰਦਰ ਹੋ ਜਾ ਤੁਸੀਂ, ਮੈਂ ਆਵਾਜ਼ ਮਾਰਨਾ।
ਆਓ ਤੁਹਾਨੂੰ ਦੇ ਦੇ ਪਤਾ ਗੱਲ ਸੁਣ। ਦੋ ਇੱਕ, ਦੋ ਇੱਕ।
ਸੰਦੀਪ ਨੂੰ ਵੀ ਮਾਰ ਲਈ ਆਵਾਜ਼।
ਦੋ ਇੱਕ।
ਸੰਦੀਪ ਨੂੰ ਵੀ ਲੈ ਆਈ ਨਾਲ।
ਠੀਕ ਹੈ, ਹਾਂਜੀ ਭਾਜੀ।
ਮੈਂ ਕਹਿਣ ਡਿਆ ਕਿ ਜੇ ਮਾਤਾ ਚਲੀ ਗਈ ਉੱਥੇ ਜੋਤ ਕੋਲ।
ਦੋ ਇੱਕ।
ਉਹ ਗੱਲ ਕੀ ਕਰਨੀ ਆ ਦਲਜੀਤ ਤੇਰੇ ਨਾਲ?
ਭੁੱਲ ਚਲੋ।
ਦੋ ਇੱਕ।
ਗੱਲ ਤੇਰੇ ਨਾਲ ਇਹ ਕਰਨੀ ਸੀ ਦਲਜੀਤ ਕਿ ਜਿੰਨਾ ਹੱਕ ਤੇਰਾ ਨਾ ਮਾ- ਮਾਤਾ ਤੇ।
ਦੋ ਇੱਕ।
ਗੱਲ ਦਲਜੀਤ ਤੇਰੇ ਨਾਲ ਇਹ ਕਰਨੀ ਸੀ ਕਿ ਜਿੰਨਾ ਹੱਕ ਤੇਰਾ ਨਾ ਤਾਈ ਜੀ ਤੇ।
ਦੋ ਇੱਕ।
ਗੱਲ ਦਲਜੀਤ ਤੇਰੇ ਨਾਲ ਇਹ ਕਰਨੀ ਸੀ ਕਿ ਜਿੰਨਾ ਤੇਰਾ ਹੱਕ ਆ ਨਾ ਮਾਤਾ ਤੇ, ਓਨਾ ਹੀ ਜੋਤ ਦਾ ਆ।
ਤੇ ਮੈਂ ਕਦੋਂ ਮਨਾ ਕੀਤਾ ਚਾ- ਭਾਜੀ ਮੈਂ ਚਾਚਾ।
ਦੋ ਇੱਕ।
ਗੱਲ ਇਹੋ ਕਰਨੀ ਸੀ ਤੇਰੇ ਨਾਲ ਕਿ ਜਿੰਨਾ ਹੱਕ ਤੇਰਾ ਨਾ ਮਾਤਾ ਤੇ, ਓਨਾ ਹੀ ਜੋਤ ਦਾ ਆ।
ਤੇ ਮੈਂ ਕਦੋਂ ਮਨਾ ਕੀਤਾ ਵਾ? ਜਾ ਕੇ ਰਹਿ ਕੇ ਆਏ ਹੀ ਆ ਨਾ।
ਯਾਰ ਜੇ ਉਹ ਰਹਿ ਕੇ ਆਈ ਗਏ ਆ ਤੇ ਫਿਰ ਕਿਹੜੀ ਆਖਰ ਆ ਗਈ ਆ? ਫਿਰ ਕਿਉਂ ਪਰੇਸ਼ਾਨ ਕਰਨ ਡਿਆ ਮਾਤਾ ਨੂੰ? ਹੁਣ ਮੈਂ ਆਇਆ, ਮਾਤਾ ਅੱਖਰੂ ਅਥਰੂ ਕੱਢ ਮਾਤਾ ਵਿਚਾਰੀ ਅਥਰੂ ਕੱਢ ਕੱਢ ਰੋਣ ਡਈ ਦੀ ਆ।
ਦੋ ਇੱਕ।
ਕਿਉਂ ਤੰਗ ਕਰਨ ਡੇ ਤੁਸੀਂ ਦੋਵੇਂ ਜਾਣੇ ਉਹਨੂੰ?
ਦੱਸੋ ਕਿਹਾ ਕੀ ਆਪਾਂ? ਹੁਣ ਇਹ ਕਹਿੰਦੇ ਆ ਕਿ ਸਭ ਨੂੰ ਸਭ ਨੂੰ ਯਾਰ।
ਕੀ ਆ? ਦੋ ਇੱਕ।
ਮਾਤਾ ਵਿਚਾਰੀ ਅਥਰੂ ਕੱਢ ਕੱਢ ਰੋਣ ਡਈ ਆ।
ਟੈਸਟ ਦੀ ਕਦੀ ਗੱਲ ਨਹੀਂ ਹੋਈ, ਦਵਾਈ ਵੱਲੋਂ ਕਿਹਾ ਸੀ, ਦਵਾਈ ਇਕੱਲੇ ਜਾ ਕੇ ਲੈ ਆਏ ਹੋ, ਮੇਰਾ ਟਾਈਮ ਹੈ ਨਹੀਂ ਉਦੋਂ।
ਕਦੀ ਤੁਸੀਂ ਕਿਸੇ ਨੂੰ ਸੱਦ ਲੈਂਦੇ, ਕਦੀ ਤੁਸੀਂ ਕਿਸੇ ਨੂੰ ਸੱਦ ਲੈਂਦੇ ਆ।
ਮੇਰੀ ਗੱਲ ਸੁਣ, ਜੇ ਕਿਸੇ ਦੇ ਸਿ- ਤੇਰੇ ਤੁਹਾਡੇ ਸਿਰ ਚੜ ਕੇ ਮਰ ਗਈ ਤੈਨੂੰ ਪਤਾ ਲੱਗ ਜਾਣਾ।
ਰੋਕੇ ਤੁਸੀਂ ਸੱਚੇ ਹੋਏ ਨੇ ਸਾਰਿਆਂ ਸਾਹਮਣੇ।
ਹਾਂ ਦੀ ਹਰ ਟਾਈਮ ਮੁੰਡਾ ਹੀ ਚੰਗਾ ਹੈ, ਮੈਨੂੰ ਕਵੇ ਹਾਂ ਵੀ ਨਾ ਤੂੰ ਕੰਮ ਕਰ। ਹਾਂ।
ਮੈਂ ਜ਼ਿੰਮੇਵਾਰੀ ਆਪ ਚੁੱਕੇ।
ਤੁਸੀਂ ਕੰਮ ਨਹੀਂ ਕਰਨਾ।
ਮੈਨੂੰ ਤਾਂ
ਨਾ ਕਰਾਂ ਨਾ ਮੈਨੂੰ।
ਦੋ ਇੱਕ।
ਜਿੱਦਾਂ ਇਹ ਸਕਾਂਡੇ ਆ ਨਾ ਤੇ ਮੇਰੇ ਮੇਰੇ ਕੁੜੀ ਦਾ ਪੇਕੇ ਮੁੱਕ ਜਾਣੇ ਵਿਚਾਰੀ ਦੇ ਇਸ ਹਿਸਾਬ 'ਚ, ਉਹਨੇ ਕਿੱਥੋਂ ਵਰਨਾ ਇੱਥੇ ਵਿਚਾਰੀ ਨੇ?
ਤੁਹਾਡੇ ਹੁੰਦੇ ਹੀ ਆ ਮਿਲ ਗਿਲ ਕਰ।
ਦੋ ਇੱਕ।
ਜਿੱਦਾਂ ਇਹ ਕਾਂਡੇ ਆ ਨਾ।
ਉਹ ਜੋਤ ਦੀ ਮਾਂ ਨਹੀਂ ਆਈ।
ਹਾਂਜੀ।
ਤੇ ਉਹ ਕਿਤੇ ਟੈਸਟ ਟੂਸਟ ਕਰਾਏ ਉਹਨੇ, ਪਤਾ ਨਹੀਂ ਕੀ ਕੀਤਾ ਈ ਉਹ।
ਹਾਂਜੀ।
ਇਹ ਕਹੀ ਜਾਂਦੀ ਆ ਵੀ ਸਾਰੇ ਪੈਸੇ ਉੱਤੇ ਲਾਈ ਜਾਣ ਡਿਆ ਵਾ।
ਜਾ ਕੇ।
ਲਾ।
ਨਹੀਂ ਮੰਮੀ, ਤੁਸੀਂ ਕਹਿਣਾ ਸੀ ਵੀ ਜੇ ਧੀਆਂ ਸੀ ਨਾ ਤੇ ਵਿਆਹ ਕੇ ਆਉਣੀ ਨਾ, ਬੈਠੀ ਰਹਿੰਦੀ ਮਾਂ ਦੇ ਲਾਗੇ।
ਆਹੋ, ਮਾਂ ਦੇ ਸਰਾਣੇ ਬੈਠੀ ਰਹਿੰਦੀ ਉੱਥੇ, ਦੋਵੇਂ ਜਾਣੀਆਂ ਬੱਸੇ ਚੜ੍ਹਦੇ ਸਫਾਈ ਲੈਂਦੇ ਕਰਦੇ।
ਨਾ।
ਜਾਈ ਨਾ ਨਾ ਇਹਦੀ ਬਣਦੀ ਆ ਤੇ ਨਾ ਮਾਂ ਦੀ ਬਣਦੀ ਆ। ਕਿਤੇ ਮਗਰ ਫੋਨ ਨਹੀਂ ਆਇਆ ਇੱਕ ਦਿਨ ਵੀ ਉਹਨਾਂ ਦਾ।
ਨਾ ਕਿਤੇ ਦੱਸ ਕੇ ਆਈ ਆ ਉਥੇ, ਨਾ ਇੱਥੋਂ ਹੀ ਮੁੜ ਕੇ ਫੋਨ ਗਿਆ ਵਾ।
ਆਹੋ।
ਕੀ ਪਤਾ ਮਾਵਾਂ ਧੀਆਂ ਮਾਵਾਂ ਧੀਆਂ
ਵਨ।
ਕੀ ਪਤਾ ਮੰਮੀ ਜੀ ਮਾਵਾਂ ਧੀਆਂ ਕੀ ਰਲੀਆਂ ਚੁਗਦੀਆਂ ਰਹਿੰਦੀਆਂ।
ਮੈਂ ਕਿਹਾ ਮੁੰਡਾ ਨਾ ਜਾਂਦਾ ਹੋਊ ਤੇ ਜਿਨ੍ਹਾਂ ਦੇ ਨਾਲ ਚੜ ਕੇ ਇੱਥੋਂ ਤੱਕ ਆਈ ਸੀ, ਉਹਨਾਂ ਨੂੰ ਗੁਰਦਾਸਪੁਰ ਲੈ ਜਾਂਦੀ।
ਆ ਤੇ ਆਪੇ ਉੱਥੇ ਜਾ ਕੇ ਦਵਾਈ ਲੈ ਆਉਂਦੇ।
ਆਹ ਦਵਾਈ ਲੈ ਆਉਂਦੇ। ਕੋਈ ਗੱਲ ਕੀਤੀ ਆ ਤੇ ਸੱਸ ਨੂੰ ਚੁੱਕੀ ਫਿਰਨ ਡਿਆ, ਕਦੀ ਗੁਰਦਾਸਪੁਰ ਲੈ ਜਾਂਦਾ ਵਾ, ਕਦੀ ਉਹਦੇ ਪਿੰਡ ਛੱਡਣ ਚਲ ਜਾਂਦਾ ਵਾ। ਕੀ ਹੋਇਆ?
ਵਨ।
ਕਦੀ ਉਹਨੂੰ ਚੁੱਕਦਾ ਵਾ, ਗੁਰਦਾਸਪੁਰ ਲੈ ਜਾਂਦਾ।
ਵਨ।
ਕਦੀ ਗੱਡੀ ਤੇ ਬਿਠਾਉਂਦਾ ਵਾ। ਕੀ ਹੋ ਗਿਆ?
ਕਹਿੰਦੀ ਰੀਅਲ ਫੀਲਿੰਗ ਆਈ ਜਾਂਦੀ ਵਨ।
ਕਦੀ ਗੱਡੀ ਫੜਦਾ ਵਾ।
ਨਹੀਂ ਯਾਰ। ਵਨ।
ਕਦੀ ਗੱਡੀ ਫੜਦਾ ਵਾ, ਕਦੀ ਹੱਸਣ ਨਹੀਂ।
ਤੁਸੀਂ ਕਰੋ, ਤੁਸੀਂ ਕਰੋ।
ਯਾਰ ਨੂੰ ਲੱਗਿਆ ਸੁਣਨਾ। ਵਨ।
ਕਦੀ ਉਹਨੂੰ ਗੱਡੀ ਤੇ ਬਿਠਾਉਂਦਾ ਵਾ, ਗੁਰਦਾਸਪੁਰ ਲੈ ਜਾਂਦਾ ਵਾ ਕ-
ਵਨ।
ਚੱਲ ਛੱਡੋ ਮੰਮੀ ਜੀ ਇਹਨਾਂ ਗੱਲਾਂ ਸਾਰੀਆਂ ਨੂੰ, ਚਲਾਓ ਜਾ ਕੇ ਚਾਹ ਘੁੱਟ ਬਣਾ ਕੇ ਪੀਏ।
ਵਨ।
ਇੱਕ ਮਿੰਟ।
ਵਨ।
ਚਲੋ ਮੰਮੀ ਜੀ, ਛੱਡੋ ਇਹ ਵਾਲੀਆਂ ਸਾਰੀਆਂ ਗੱਲਾਂ, ਆਓ ਕੋਲ।
ਚੱਲ ਘਰ ਸ਼ੁਰੂ ਕਰ ਕਰ ਸ਼ੁਰੂ।
ਯਾਰ।
ਚਲੋ।
ਭਲਾ ਚਲੋ।
ਥ੍ਰੀ ਟੂ।
ਹਮ sorry sorry.
ਨਹੀਂ, ਡਰਦੀ ਆ ਭਾਜੀ ਪੂਰਾ, ਇਹ ਨਹੀਂ ਗੱਲ ਹੈਗੀ ਵੀ ਡਰ ਡਰ।
ਤੁਹਾਡੇ ਮੂੰਹ ਤੇ ਬਰਫ ਮਾਰ।